ਵਿਸ਼ਵਾਰਤਾ ਦੇਖ ਰਹੇ ਹੋ ਤੁਸੀਂ ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਗੈਂਗਸਟਰ 골ਡੀ ਬਰਾਡ ਦੀ ਫੋਨ ਕਾਲ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ 골ਡੀ ਬਰਾਡ ਵੱਲੋਂ ਡੀਐਸਪੀ ਵਿਕਰਮ ਬਰਾਡ ਨੂੰ ਫੋਨ ਕੀਤਾ ਜਾਂਦਾ ਹੈ ਇਸ ਤੇ ਦੋਨਾਂ ਦੀ ਗੱਲਬਾਤ ਹੁੰਦੀ ਹੈ ਤੁਹਾਨੂੰ ਦੱਸਦੇ ਆ 골ਡੀ ਬਰਾਡ ਨੇ ਡੀਐਸਪੀ ਵਿਕਰਮ ਬਰਾਡ ਨੂੰ ਕਾਲ ਕਰਕੇ ਮੁਬਾਰਕਬਾਦ ਦਿੰਦੀ ਹੈ ਕਿਹਾ ਹੈ ਕਿ ਤੁਹਾਡੀ ਨਾਜਾਇਜ਼ ਔਲਾਦ ਮਾਰੀ ਗਈ ਹੈ 골ਡੀ ਬਰਾਡ ਕਿਸੇ ਮੁਖਬਿਰ ਦੀ ਗੱਲ ਕਰਦੇ ਹੋਏ ਇਸ ਕਾਲ ਦੇ ਵਿੱਚ ਨਜ਼ਰ ਆ ਰਹੇ ਨੇ ਉੱਪਰੋਂ ਡੀਐਸਪੀ ਵਿਕਰਮ ਬਰਾੜ ਜਵਾਬ ਦਿੰਦੇ ਨੇ ਕਿ ਤੁਹਾਨੂੰ ਕੁਝ ਪਤਾ ਨਹੀਂ ਹੈ ਤੁਸੀਂ ਆਪਣੇ ਹੀ ਬੰਦਿਆਂ ਨੂੰ ਮਾਰੀ ਜਾ ਰਹੇ ਹੋ ਗੋਲਡੀ ਬਰਾੜ ਕਹਿੰਦਾ ਹੈ ਕਿ ਸਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕੌਣ-ਕੌਣ ਪੁਲਿਸ ਦੀ ਮੁਖਬਰੀ ਕਰਦਾ ਹੈ ਅਤੇ ਅਸੀਂ ਸਾਰਿਆਂ ਨੂੰ ਮਾਰਾਂਗੇ ਇਸ ਤੋਂ ਬਾਅਦ ਗੋਲਡੀ ਬਰਾੜ ਹੋਰ ਵੀ ਕਈ ਕਿਸਮ ਦੀਆਂ ਗੱਲਾਂ ਪੰਜਾਬ ਪੁਲਿਸ ਦੇ ਡੀਐਸਪੀ ਵਿਕਰਮ ਬਰਾੜ ਦੇ ਨਾਲ ਕਰਦੇ ਨੇ ਜਿਨ੍ਹਾਂ ਨੂੰ ਲੈ ਕੇ ਵੱਡੇ ਸਵਾਲ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਇਸ ਦੇ ਨਾਲ ਹੀ ਗੋਲਦੀ ਬਰਾੜ ਨੇ ਸ਼ਿਕਵਾ ਵੀ ਕੀਤਾ ਹੈ ਡੀਐਸਪੀ ਵਿਕਰਮ ਬਰਾੜ ਦੇ ਨਾਲ ਕਿ ਗੁਰਲਾਲ ਬਰਾੜ ਦਾ ਜਦੋਂ ਚੰਡੀਗੜ੍ਹ ਚ ਕਤਲ ਹੁੰਦਾ ਹੈ ਉਸ ਤੋਂ ਬਾਅਦ ਪੰਜਾਬ ਪੁਲਿਸ ਐ ਜਿਹੜੀ ਉਸ ਮਾਮਲੇ ਦੇ ਵਿੱਚ ਕਾਰਵਾਈ ਨੂੰ ਲੈ ਕੇ ਵੀ ਗੋਲਦੀ ਬਰਾੜ ਨੇ ਇਸ ਤੇ ਸਵਾਲ ਖੜੇ ਕੀਤੇ ਨੇ ਇਸ ਕਾਲ ਤੇ ਤੇ ਵਿਕਰਮ ਬਰਾੜ ਵੀ ਇਸ ਤੇ ਡੀਐਸਪੀ ਵਿਕਰਮ ਬਰਾੜ ਵੀ 골ਡੀ ਬ੍ਰਾਂਡ ਨੂੰ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਵੀ ਗਲਤ ਕੰਮ ਕਰੇਗਾ ਉਸ ਦੇ ਖਿਲਾਫ ਅਸੀਂ ਕਾਨੂੰਨਾਂ ਮੁਤਾਬਕ ਕਾਰਵਾਈ ਕਰਾਂਗੇ ਸਾਡੇ ਲਈ ਸਾਰੇ ਗੈਂਗਸਟਰ ਨੇ ਜਿਹੜੇ ਉਹ ਇੱਕ ਬਰਾਬਰ ਨੇ ਤੇ ਕਾਨੂੰਨ ਮੁਤਾਬਕ ਉਹ ਸਾਰਿਆਂ ਤੇ ਕਾਰਵਾਈ ਕਰਨਗੇ ਇਸ ਤਰ੍ਹਾਂ 골ਡੀ ਬ੍ਰਾਂਡ ਇਸ ਕਾਲ ਦੇ ਵਿੱਚ ਧਮਕੀ ਦਿੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਕਿ ਅਸੀਂ ਵੀ ਇਸੇ ਤਰ੍ਹਾਂ ਕਰਾਂਗੇ ਜੋ ਵੀ ਸਾਡੇ ਨਾਲ ਧੋਖਾ ਧੜੀ ਕਰੇਗਾ ਮੁਖਬਰੀ ਕਰੇਗਾ ਉਸ ਨੂੰ ਅਸੀਂ ਬਖਸ਼ਾਂਗੇ ਨਹੀਂ ਇਹ ਫੋਨ ਕਾਲ ਹੈ ਤੁਸੀਂ ਵੀ ਸੁਣੋ 골ਡੀ ਬਰਾਡ ਤੇ ਡੀਐਸਪੀ ਵਿਕਰਮ ਬਰਾਡ ਨੇ ਇਸ ਫੋਨ ਕਾਲ ਦੇ ਵਿੱਚ ਕੀ ਗੱਲਬਾਤ ਕੀਤੀ ਹੈ ਤੇ ਡੀਐਸਪੀ ਵਿਕਰਮ ਬਰਾਡ ਨੇ ਕਿਸ ਤਰ੍ਹਾਂ 골ਡੀ ਬਰਾਡ ਨੂੰ ਜਵਾਬ ਦਿੱਤਾ ਹੈ ਹਲੋ ਹਲੋ ਹਾਂ ਵੀ ਦੱਸੋਸ 골ਡੀ ਮੈਂ ਵਿਕਰਮ ਬਰਾੜੀ ਬੋਲ ਰਿਹਾ ਹਾਂ ਭਾਈ ਹਾਂ ਹਾਂ ਮੈਂ ਵਿਕਰਮ ਬੋਲ ਰਿਹਾ ਦੱਸੋ ਕਿ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੜਨਾ ਮਾਰਤਾ ਹੈ ਨਹੀਂ ਫੇਰ ਕੋਈ ਅਜੇ ਰਾਣਾ ਮਾਰਤਾ ਹੋਰੇ ਮਾਰਤਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਮੈਨੂੰ ਤੁਹਾਨੂੰ ਪਤਾ ਤੈਨੂੰ ਹਾਂ ਕਿ ਕਿੰਨੇ ਅੰਕਿਤ ਤਰ੍ਹਾਂ ਕੀ ਕੀ ਮਾਰੀਆਂ ਤੇਰੇ ਮੁਖ ਪਰ ਨਹੀਂ ਚਿਗੇ ਅਜੇ ਰਾਣਾ ਕੁਰਦਿਆਂ ਦੀ ਗੱਲ ਇਹ ਗੱਲ ਨਹੀਂ ਜੇ ਤੂੰ ਤੂੰ ਬੰਦਿਆਂ ਦੀ ਗੱਲ ਕਰ ਮੇਰੇ ਨੂੰ ਠੀਕ ਹੈ ਆ ਕੇ ਉਸ ਨੂੰ ਫੌਜ ਦੀ ਬਹਾਦਰੀ ਕਰਨੀ ਨਾ ਬੰਦੇ ਤਾਂ ਹੈ ਮੁਖਬਰ ਨੇ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਦੂਸਰਾ ਸਾਰਾ ਇਹ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਨਾ ਹਵਾ ਦੇ ਪਾਗਿਆ ਹੱਕ ਤਾਂ ਮਰਿਆ ਉਹ ਗੰਦਪੰਡ ਬੰਦਾ ਬਟਾ ਉਹ ਦਲੇਰ ਸੀ ਠੀਕ ਹੈ ਨਾ ਕੀ ਗਾਂਢੂਆਂ ਨਾਲ ਜੜੀ ਹੁੰਦੀ ਹੈ ਬਰਾੜ ਸਾਹਿਬ ਆਪਾਂ ਤੇ

ਅਈ ਤੁਸੀਂ ਮੇਰੇ ਜਾਖੜ ਨੇ ਤੇ ਕੋਈ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ ਹਲੋ ਤਾ ਤਾਂ ਮੁਖਬਰੀ ਕਿਹਦੇ ਨੂੰ ਸਾਡੇ ਨਰੇਂਦਰ ਜੀ ਦੇ ਅੱਗੇ ਮਾਗੇ ਤਸਦੀਕ ਕਿਤਾਬ ਜਿਹਨੇ ਅਸੀਂ ਨਹੀਂ ਕੀਤਾ ਤੂੰ ਹੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਤੇਰਾ ਹਰ ਸਾਡਾ ਨਰੇਂਦਰ ਨੂੰ ਦਾ ਆਜਾਣਾ ਹੈਗਾ ਤੁਹਾਡਾ ਨਰੇਸ਼ ਇਹ ਕਿਹਦਾ ਬੰਦਾ ਫੁਕਾ ਵੀ ਅਸੀਂ ਗੱਲ ਤਾਂ ਨਹੀਂ ਕਰਦੇ ਅੱਤਵਾਦੀ ਵਾਲੇ ਜਿੰਨੀ ਪੈਂਦੇ ਉਹ ਕਿਹੜੇ ਨੇ ਐਂ ਤਰਦੀਪ ਦਾ ਇਹ ਕੌਣ ਹੈ ਅੱਜ ਕਿਹ ਇੱਕ ਤਰਦੀਪ ਯਾਰ ਠੀਕ ਹੈ ਅਜਿਆਂ ਮਾਰਿਆ ਤੇ ਮਾਰ ਕੇ ਕੋਈ ਫੋਨ ਵੀ ਲਾਇਆ ਜਿਹੜੀ ਗੱਲ ਕੀਤੀ ਉਹਦੇ ਤੋਂ ਭੱਜੇ ਨਹੀਂ ਕਦੇ ਫਰਾੜ ਸਾਹਿਬ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ ਜਿੰਨੇ ਮੁਫਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹੈ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਪਰਮਾਨੰਥ ਇਹਨਾਂ ਸਾਡੇ ਲਈ ਤੂੰ ਵੀ ਹੋ ਜਾ ਉਹ ਵੀ ਹੋ ਜਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਂਟੀ ਹਾਲਾ ਤੂੰ ਮੈਨੂੰ ਵੀ ਜਾਣਦਾ ਮੇਰੇ ਨਾਲ ਤੂੰ ਆਪਦਾ ਕਰੀਂ ਅਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਸਾਡੇ ਨਾਲ 3 ਸਾਲ ਹੋ ਗਏ ਹਿੰਸਾ ਮੈਡਮ ਜੀ ਅਸੀਂ ਤੁਹਾਨੂੰ ਲਾਣੀ ਅਜੇ ਅਸੀਂ ਦਿਖਾਵਾਂਗੇ ਇਹ ਮਨੁੱਖੀ ਤੇਰੇ ਮਾਰਚ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ ਤੁਸੀਂ ਰਮਾਨੀ ਕਿਉਂ ਉਹਨਾਂ ਨੂੰ ਟ੍ਰੀਟਮੈਂਟ ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਥੋੜਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਤੋਂ ਰਾਹਤ ਥੋੜੇ ਕਦੇ ਠੀਕ ਹੈ ਨਾ ਪਰ ਜੇ ਸਾ ਗਲਤੀ ਫੈਲੀਆਂ ਨਹੀਂ ਹੋਈ ਤਾਂ ਦੀ ਇੱਕ ਵਾਰ ਮੁਖਬਰ ਰਹੇ ਤੂੰ ਉਹ ਥੋੜਿਆਂ ਕਰੀ ਜਵਾਬ ਦੀ ਸਾਡਾ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗਲਤੀ ਤਾਂ ਵੀ ਬਿਲਕੁਲ ਨਹੀਂ ਬਚਣਾ ਨਹੀਂ ਠੀਕ ਹੈ ਨਾ ਉਹ ਰਾਤ ਨੂੰ ਇੰਨੀ ਗੱਲਾਂ ਕਰਾਉਂਦੇ ਨੇ ਨੰਬਰ ਵਿੱਚ ਰਾਤ ਨੂੰ ਬਹੁਤ ਕੋਲਾ ਆਈ ਜਾਂਦੇ ਨੇ ਅੰਦਰਿਆਂ ਕਹਿੰਦਾ ਫੈਸਲਾ ਮੈਂ ਹੀ ਕਰਾਂਗਾ ਲੋ ਨੰਬਰ ਮੈਂ ਤੁਹਾਨੂੰ ਇੰਨੀ ਗੱਲ ਕਹਿੰਦਾ ਪੁਲਿਸਿੰਗ ਕਰ ਰਹੇ ਹੋ ਨਿਰਪੱਖ ਕਰ ਲੋ ਇਹਨਾਂ ਚਿੱਟਿਆਂ ਫਾਗਲਰਾਂ ਨੂੰ ਤੁਸੀਂ ਸਪੰਦ ਕਰਦੇ ਹੋ ਪ੍ਰੋਪਰ ਇਹਨਾਂ ਨੂੰ ਪਿੰਗੇ ਲਿਆਓ ਆਹ ਜਿੱਟੀਆਂ ਦਾ 1000 ਰੁਪਏ ਦਾ ਚੰਬਾ ਭਵਾ ਦੇ ਰਹੀ ਆ ਗੱਲ ਸੁਣਦੀ ਮੇਰੀ ਮਨਾਸ ਹੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈਏ ਤੈਨੂੰ ਪਹਿਲਾਂ ਦੋਤਾਈ ਜਿਹੜੀ ਲਾਇਆ ਕੰਮ ਨਹੀਂ ਕੁਛ ਨਹੀਂ ਦੀ ਆਫਰਦੀਪ ਆਲਾ ਫਿਰ ਆਰਪੀਜੀਸ਼ ਨਰੇਸ਼ ਆ ਗਿਆ ਇਹ ਕਿ ਤਮ ਸੀਗੇ ਆਪਣੀ ਗੱਲ ਨਹੀਂ ਸੀ ਉਹ ਬਾਈ ਜੀ ਡੋਟੇ ਵਿਕਰਮ ਬਰਾੜ ਸਾਹਿਬ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਹੱਦ ਨਾ ਤੀ ਹੋ ਗਏ ਤੁਸੀਂ ਨਹੀਂ ਗੁਰੂ ਕ੍ਰਾਂਤ ਸ਼ਾਮ ਦਾ ਮੂਰੇ ਮੱਥਾ ਟੇਕਦੇ ਜਾ ਕੇ ਇਹ ਪੁਲਿਸ ਦੀ ਐਂਸ ਇੰਟਰਨੈਟ ਤੇ ਕੋਈ ਨਾਮ ਆਇਆ ਸੀ ਨਰੇਸ਼ ਦਾ ਠੀਕ ਹੈ ਨਾ ਪ੍ਰੇਮੀ ਛੱਡ ਨਰੇਸ਼ ਆਰਪੀਜੀ ਦਾ ਕਿਉਂ ਕਰਿਆ ਫਿਰ ਇੰਟੈਲੀਜੈਂਸ ਨੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਹੇ ਜੇ ਤੁਹਾਨੂੰ ਕੋਈ ਆਪਾਂ ਤੁਹਾਨੂੰ ਜੀਤੇ ਇਹਦਾ ਕੁਝ ਨਾ ਮਾਰਿਆ ਹੋਵੇ ਜੇ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਖਰਾਬ ਆ ਉਹ ਬੰਦ ਕਰੂ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਆ ਨਾ ਬਿਲਕੁਲ ਨਹੀਂ ਦਿੰਦਾ ਜੇ ਜੇ ਕੋਈ ਬੰਦ ਕਰੂ ਉੱਤੇ ਕਰ ਕੁੱਤੇ ਤੇ ਜੇ ਮਾਰੂਗਾ ਮਾਰ ਕੇ ਸਪੈਸ਼ਲ ਕਰੀ ਮਾਰਦੇ ਤੇ ਚੱਪੋ ਦੀ ਮਰਜ਼ੀ ਆ ਕਰੋ ਹੈਲੋ ਜੇ ਕੋਈ ਜੇ ਕੋਈ ਕਿਹਨੇ ਮਾਨੂੰ ਉਹਦਾ ਗਿਫਟ ਪੈਕ ਕਰਕੇ ਦੇ ਦੇਣਾ ਅਸਟਾ ਜਿਹੜਾ ਗਲਤ ਕੰਮ ਕਰੂਗਾ ਕਾਨੂੰਨ ਨੂੰ ਹੱਥ ਚ ਲਊਗਾ ਜਿਵੇਂ ਤੂੰ ਤੇ ਇਹ ਮਾਰਤਾ ਉਹ ਮਾਰ ਤੋਂ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਜਿੰਨੇ ਦਲ ਲੱਗੇ ਆ ਧੋਕੇ ਕਰਾਂਗੇ ਸਹੀ ਕੰਮ ਕਰਾਂਗੇ ਫਲਾਟ ਨਹੀਂ ਕਰੋ ਸਮਾਜਿਕਾਂ ਦੀ ਮਦਦ ਨਾਲ ਨਾ ਕਰੋ ਕੋਈ ਨਾ ਕਰੋ ਪਹਿਲਾਂ ਨਾ ਕਰੋ ਦੇਖਣਾ ਪੰਜਾਬ ਦੀਆਂ ਚਿੱਟੀਆਂ ਆ ਰਿਆ ਕਰਕੇ ਬਾਈ ਆ ਗੱਲ ਕਰ ਰਹੇ ਥੋਨੂੰ ਨਾ ਕਰ ਬੰਦਾ ਜਿਹੜਾ ਮੇਰੀਆਂ ਦੀ ਮੁਖੜੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ ਨਾ ਜਿਹੜਾ ਉਹ ਟੋਪੇ ਪਹਿਲਾਂ ਹੀ ਬਹੁਤ ਦੁਨੀਆ ਦੇ ਵਿੱਚ ਬੈਠੀ ਆ ਠੀਕ ਆ ਤੇ ਚਸਕੇ ਕਰਦੀਆਂ ਚੜ ਮਾਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ ਤੇ ਭਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਲੈ ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹਣਾ ਪ੍ਰੇਮ ਦੀ ਮਾਰ ਤਾਂ ਕੁਝ ਵੀ ਹੁੰਦੀ ਆ ਜਾਂਦੀ ਹੋਗੀ ਬੰਦਾ ਸਾਫ ਅਸੀਂ ਇਹਨਾਂ ਨੂੰ ਸ਼ਹਿ ਦੇਣਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਾਂਗਾ ਸਾਫ਼ ਤੈਨੂੰ ਦੱਸਤਾ ਠੀਕ ਆ ਨਹੀਂ

ਨਾਰਮਲੀ ਲੋੜਾ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਕਿ ਜਿਹੜਾ ਤੂੰ ਆਂਡ ਕਰਦਾ ਸਾਨੂੰ ਕੀ ਆ ਠੀਕ ਹੈ ਨਾ ਅੱਜ ਮੈਂ ਗੱਲ ਕਰਾਂ ਗੱਲ ਹੀ ਕਹਿੰਦਾ ਥੋੜੇ ਹਾਂਜੀ ਅਜੇ ਰਾਣਾ ਮੁਖਬਰ ਬਣਾਇਆ ਸੀ ਉਹਨੂੰ ਵੀ ਮਾਰਿਆ ਬੋਰੀ ਬਣਾਇਆ ਉਹਨੂੰ ਵੀ ਮਾਰਿਆ ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਹੋਏ ਉਹਨਾਂ ਨੂੰ ਮਾਰਾਂਗੇ ਹੋਰ ਚੀਜ਼ੇ ਥੋੜੇ ਤੋਂ ਨਮਨ ਨੂੰ ਬਣਾ ਲਿਆ ਬਣਾਏ ਜਾਂਦੇ ਸਾਰੇ ਜੋ ਤੁਹਾਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਅਸੀਂ ਕੁਝ ਬਣਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਤੂੰ ਨਹੀਂ ਆਉਂਦੀ ਤੂੰ ਵੀ ਜੇ ਲੋਕਾਂ ਦੇ ਪੁੱਤ ਮਰਨਾਂ ਨੇ ਪੁੱਤ ਪੁੱਤ ਬੱਜ ਪੈਂਦਾ ਹੁੰਦਾ ਤਾਂ ਘਾਟਾ ਹੀ ਗਾਲਾ ਸੀ ਜੇ ਤੁਸੀਂ ਕਾਸ਼ੇ ਜੋ ਕੇ ਹੁੰਦੇ ਸਾਨੂੰ ਘਰ ਛੱਡਨੇ ਕਾਹਤੋਂ ਪੈਂਦੇ ਜੇ ਪੁਲਿਸ ਸਾਹਿਬ ਦਾ ਕੰਮ ਕਰਦੀ ਹੁੰਦੀ ਨਾ ਤਾਂ ਜਿਹੜਾ ਬੰਦਾ ਵੀ ਕਿੱਤੇ ਕੰਮ ਤੇ ਗਲਤ ਕਰਦਾ ਉਹਨੂੰ ਚੰਗਾ ਨਹੀਂ ਲੱਗਦਾ ਪਰ ਅੰਦਾਜ਼ੀ ਕਰਦੀ ਕਿ ਗੱਲ ਤੋਂ ਅਸੀਂ ਆਪਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾ ਨੇ ਕੋਈ ਨਹੀਂ ਦੇਖ ਲਾਂਗੇ ਆਪਾਂ ਕਿਹੜਾ ਚੰਡੀਗੜ੍ਹ ਚ ਆ ਕੇ ਬਰਾ ਮਾਰ ਕੇ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਾਹਦੀ ਪੁਲਸਾਂ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਨਾਲ ਕੀਤਾ ਤੁਸੀਂ ਕਿਹੜਾ ਕਿਹੜਾ ਬਰਾ ਮਾਰ ਕੇ ਮੈਂ ਕਿਰਾਲ ਨੂੰ ਇੰਦਾ

ਰਿਟੈਲੀਗੇਸ਼ਨ ਚ ਅਸੀਂ ਉਹ ਕਰਾਂਗੇ ਇਹਦੇ ਚ ਕੋਈ ਨਾ ਗੱਲ ਦੀ ਤੂੰ ਫੋਨ ਕਰਕੇ ਮਾਰਦਾ ਮਾਰਦਾ ਚੋਰਾ ਉਹ ਮੁਖਬਰਾ ਕੋਈ ਸਾਨੂੰ ਮੁਖਬਰਾ ਦੀ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ ਆ ਠੀਕ ਹੈ ਨਾ ਹਾਂ ਮੈਨੂੰ ਪਤਾ ਤੁਹਾਡੇ ਕੋਲੇ ਬਹੁਤ ਕਸ਼ ਹੈ ਤੁਹਾਡੇ ਕੋਲੇ ਮੁਖਬਰੀ ਨਹੀਂ ਹੋਰ ਤੁਹਾਡੇ ਕੋਲ ਸਿੱਖੂਣੀ ਹੈਗਾ